ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਪਹੁੰਚਿਆ ਜੀ ਮਾਨਸਾ ਮੰਡੀ ਦੇ ਵਿੱਚ। ਕਾਫੀ ਟਾਈਮ ਤੋਂ ਮੰਡੀਆਂ ਬੰਦ ਸੀਗੀਆਂ ਤੇ ਅੱਜ ਕਾਫੀ ਟਾਈਮ ਤੋਂ ਬਾਅਦ ਚ ਮੰਡੀ ਦੇ ਵਿੱਚ ਪਹੁੰਚੇ ਆ। ਸੋ ਮੰਡੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮਾਨਸਾ ਮੰਡੀ ਦੇ ਵਿੱਚ, ਜੋ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ, ਅੱਜ ਕਿਸ ਤਰ੍ਹਾਂ ਦੇ ਪਸ਼ੂ ਇੱਥੇ ਪਹੁੰਚੇ ਨੇ, ਕਿੰਨੀ ਕੁ ਮੰਡੀ ਭਰੀ ਹੈ। ਸੋ ਮੰਡੀਆਂ ਸਟਾਰਟ ਹੋ ਚੁੱਕੀਆਂ ਨੇਗੀਆਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਮੰਡੀ ਦੇ ਵਿੱਚ ਪਹੁੰਚਿਆ ਕਰੋ ਜੀ, ਜਿਸ ਤਰ੍ਹਾਂ ਦਾ ਵੀ ਤੁਸੀਂ ਪਸ਼ੂ ਖਰੀਦਣੇ ਚਾਹੁੰਦੇ ਹੋ। ਸੋ ਅੱਜ ਆਪਾਂ ਸਟਾਰਟਿੰਗ ਕਰਾਂਗੇ ਗਾਈਆਂ ਤੋਂ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਗਾਈਆਂ ਖੜੀਆਂ ਨੇਗੀਆਂ, ਇਹਨਾਂ ਗਾਈਆਂ ਤੋਂ ਸਟਾਰਟਿੰਗ ਕਰਾਂਗੇ ਆਪਾਂ ਵੀਡੀਓ। ਸੋ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਸੋ ਅੱਜ ਕਰਾਉਂਦੇ ਹਾਂ ਤੁਹਾਡੀ ਮੁਲਾਕਾਤ ਮਾਨਸਾ ਮੰਡੀ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲੋ ਵੀ ਆਹ ਗਾਂ ਤੋਂ ਆਪਾਂ ਕਰਦੇ ਹਾਂ ਸਟਾਰਟ ਹਨਾ ਵੀਡੀਓ। ਇੱਕ ਵਾਰੀ ਚਾਰ ਸਪੇਰੇ ਨਜ਼ਰ ਮਾਰ ਲਓ। ਰਾਠੀ ਕਹਿੰਦੇ ਨੇ ਨਾ ਬਈ ਇਹਨੂੰ? ਸਾਹੀਵਾਲ, ਸਾਹੀਵਾਲ, ਸਾਹੀਵਾਲ ਗਾਂ, ਮਗਰ ਬੱਚਾ ਤੁਸੀਂ ਇਹਦਾ ਦੇਖ ਸਕਦੇ ਹੋ। ਤੇ ਵਧੀਆ ਸੋਹਣੀ ਸੁਨੱਖੀ ਗਾਂ ਮਾਨਸਾ ਮੰਡੀ ਦੇ ਵਿੱਚ ਖੜੀ ਆ, ਠੰਡੀ ਸੀਲ ਗਾਂ ਗੀ।
ਠੰਡੀ ਸੀਲ ਹੈ।
ਕਿੰਨਾ ਟਾਈਮ ਹੋ ਗਿਆ ਭਰਾ ਸੂਈ ਨੂੰ?
ਦੂਜਾ ਦਿਨ ਅੱਜ।
ਦੂਜਾ ਦਿਨ ਹੈ। ਕਿੰਨਾ ਕਾ ਦੁੱਧ ਦਾ?
ਨੌ ਕਿਲੋ।
ਨੌ ਕਿਲੋ ਠੀਕ ਹੈ ਜੀ, ਠੀਕ ਹੈ।
ਬੋਲੀ ਤਿਆਰ ਹੈ।
ਕਿਹੜਾ ਪਿੰਡ ਆ ਭਰਾ ਦਾ?
ਬੁਢਲਾਡਾ।
ਬੁਢਲਾਡੇ ਤੋਂ ਆਏ ਨੇ ਵੀਰ। ਤੇ ਆਹ ਤਿੰਨ ਗਾਈਆਂ ਨੇ ਇਹਨਾਂ ਕੋਲੇ ਹਨਾ, ਤੁਸੀਂ ਦੇਖ ਸਕਦੇ ਹੋ। ਤੇ
ਕੀ ਮੰਗਿਆ ਬਾਈ ਜੀ ਦਾ?
ਤੇ ਬੱਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਦੀ।
ਕੱਲ ਹੀ।
ਬਾਕੀ
ਕੱਲ ਵਾਲੀ ਰਾਤ ਦੀ ਸੂਈ ਹੈ।
ਤਾਜੀ ਸੂਈ ਵੀ ਗਾਂ ਗੀ, ਠੰਡੀ ਸੀਲ।
ਸੀਲ ਵਧੀਆ।
ਤੇ ਬਾਕੀ ਤੋਰਾ ਤੂਰਾ ਤੁਸੀਂ ਕਰ ਸਕਦੇ ਹੋ ਚੈੱਕ। ਚੰਗੀ ਵਧੀਆ ਗਾਂ ਮਾਨਸਾ ਮੰਡੀ ਦੇ ਵਿੱਚ, ਤੇ ਦੇਖ ਸਕਦੇ ਹੋ। ਬੱਤੀ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਇਸ ਤਰ੍ਹਾਂ ਦੇ ਜੇਕਰ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਮਾਨਸਾ ਮੰਡੀ ਦੇ ਵਿੱਚ ਲਾਜ਼ਮੀ ਪਹੁੰਚਿਆ ਕਰੋ ਜੀ। ਤੇ ਆ ਵੀ ਨਾਲ ਦੋ ਗਾਈਆਂ ਹੋਰ ਨੇ ਬਾਈਆਂ ਕੋਲੇ, ਜਿਹੜੀ ਵੀ ਤੁਸੀਂ ਖਰੀਦਣਾ ਚਾਹੁੰਦੇ ਤਾਂ ਬਾਈਆਂ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ। ਬੁਢਲਾਡੇ ਪਿੰਡ ਤੋਂ ਨੇ ਬਾਈ। ਤੇ ਕਿਹੜਾ ਕੀ ਨੰਬਰ ਹੈ ਭਰਾ ਤੁਹਾਡਾ?
ਪਚਾਨਵੇਂ ਜ਼ੀਰੋ ਉੱਨੀ ਛਿਹੱਤਰ ਜ਼ੀਰੋ ਸੌ।
ਇਹ ਆ ਬਾਈ ਦਾ ਨੰਬਰ, ਕਰ ਲਿਓ ਜੀ ਕੰਟੈਕਟ ਜੇਕਰ ਇਸ ਤਰ੍ਹਾਂ ਦੇ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਇਸ ਮੱਝ ਨੂੰ ਵੀ ਤੁਸੀਂ ਕਰ ਲਓ ਚੈੱਕ, ਮਗਰ ਬੱਚਾ ਤੁਸੀਂ ਦੇਖ ਸਕਦੇ ਹੋ ਹਨਾ। ਤੇ ਵਧੀਆ ਸੋਹਣੀ ਸੁਨੱਖੀ ਮੱਝ ਹੈ, ਮੂਰੀ ਮਾਰੀ ਪਾ ਕੇ ਚੰਗੀ ਸਜਾਈ ਵੀ ਮੱਝ ਹੈ ਬਾਈ ਨੇ। ਤੇ ਥਣ ਲੇਵੇ ਤੇ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ, ਵਧੀਆ ਬਿੱਥੀ ਦੇ ਥਣ ਨੇ। ਤੇ ਚਾਰ ਸਪੇਰਾ ਤੁਹਾਨੂੰ ਇੱਕ ਵਾਰੀ ਚੈੱਕ ਜ਼ਰੂਰ ਕਰਵਾ ਦਿੰਦੇ ਹਨਾ। ਕੂਲੇ ਪਿੰਡੇ ਦੀ ਮੱਝ ਹੈ, ਸੋਹਣੀ ਸੁਨੱਖੀ। ਆਪਣੀ ਹੈ ਜੀ ਇਹ?
ਹਾਂਜੀ।
ਕਿੰਨੇ ਸੂਏ ਜੀ ਇਹ?
ਦੂਜਾ ਸੂਆ।
ਦੂਜੇ ਸੂਏ। ਹੁਣ ਬੱਚਾ ਕੀ ਆ ਮਗਰ?
ਕੱਟਾ।
ਕੱਟਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਰਾਤ ਹੀ ਸੂਈ ਆ ਤੜਕੇ ਚਾਰ ਵਜੇ।
ਅੱਛਾ ਅੱਛਾ ਅੱਛਾ।
ਹੂੰ।
ਦੁੱਧ ਦੀ ਗੱਲ ਕਰੀਏ?
ਦੁੱਧ ਪਿਛਲੇ ਸੂਏ ਤਾਂ ਬਾਰਾਂ ਲੀਟਰ ਦਿੱਤਾ।
ਬਾਰਾਂ ਲੀਟਰ।
ਹੂੰ, ਹੁਣ ਤਾਂ ਫਿਰ ਰਾਤ ਸੂਈ ਆ, ਬੱਕੀ ਸਿਰੇ ਸੂ ਵੀ ਦੋ ਚਾਰ ਦਿਨਾਂ ਦੀ ਕੱਚੀ ਪਈ।
ਹਾਂ
ਕੱਚੀ ਸੂ ਵੀ ਨਹੀਂ ਤਾਂ ਐ ਹੁੰਦੀ ਆ ਥੱਲੇ।
ਠੀਕ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਕੀ ਡਿਮਾਂਡ ਰੱਖਦੀ ਜੀ ਫਿਰ?
ਹੂੰ।
ਡਿਮਾਂਡ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ।
ਕਿਹੜਾ ਪਿੰਡ ਆ ਜੀ?
ਕੋਟਲੀ ਖੁਰਦ।
ਕੋਟਲੀ ਖੁਰਦ ਤੋਂ ਆਏ ਨੇ ਬਾਈ ਮਾਨਸਾ ਮੰਡੀ ਦੇ ਵਿੱਚ। ਮ- ਮੰਡੀ ਤੁਹਾਨੂੰ ਪਤਾ ਹੀ ਹੈ ਨਾ, ਕਾਫੀ ਟਾਈਮ ਤੋਂ ਬਾਅਦ ਚ ਲੱਗੀ ਹੈ ਮੰਡੀ। ਇੱਕ ਤਕਰੀਬਨ ਦੋ ਤਿੰਨ ਮਹੀਨੇ ਮੰਡੀਆਂ ਬੰਦ ਰਹੀਆਂ ਨੇਗੀਆਂ, ਗਰਮੀ ਗਰਮੀ ਸਾਰੀਆਂ ਹੀ। ਸੋ ਅੱਜ ਜਿਸ ਤਰ੍ਹਾਂ ਦੇ ਵੀ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ, ਸੋ ਤੁਹਾਨੂੰ ਸਾਰੇ ਹੀ ਕਰਵਾ ਰਹੇ ਹਾਂ ਚੈੱਕ। ਤੇ ਮਾਰ ਲਓ ਨਜ਼ਰ ਚਾਰ ਸਪੇਰੇ ਤੁਸੀਂ, ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਜੀ। ਸੋ ਵੱਧ ਚੜ੍ਹ ਕੇ ਮਾਨਸਾ ਮੰਡੀ ਦੇ ਵਿੱਚ ਪਹੁੰਚਿਆ ਕਰੋ। ਤੇ ਹੋ ਗਏ ਨੇ ਸਟਾਰਟ ਇਸ ਤਰ੍ਹਾਂ ਦੀਆਂ ਗਾਈਆਂ ਵੀ ਮਾਨਸਾ ਮੰਡੀ ਵਿੱਚ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬੂਰੇ ਰੰਗ ਦੀ ਮੱਝ। ਕਿਹੜਾ ਪਿੰਡ ਆ ਭਰਾ ਦਾ?
ਨਸੇਹਾ ਜੀ।
ਹੈ?
ਨਸੇਹਾ ਜੀ।
ਨਥੇਹਾ। ਤੇ ਆ ਗਾਂ ਵੀ ਲੈ ਕੇ ਆਏ ਹੋ?
ਹਾਂਜੀ, ਗਾਂ।
ਕੀ ਡਿਮਾਂਡ ਰੱਖੀ ਹੈ ਗਾਂ ਦੀ?
ਗਾਂ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ। ਦੁੱਧ?
ਦੁੱਧ ਅੱਜ ਸੋਲਾਂ ਲੀਟਰ, ਪੰਜ ਦਿਨ ਹੋ ਗਏ ਸੂਈ ਨੂੰ।
ਪੰਜ ਕੁ ਦਿਨ ਹੋ ਗਏ ਸੂਈ ਨੂੰ, ਸੋਲਾਂ ਲੀਟਰ ਦੁੱਧ ਤਿਆਰ ਹੈ, ਬਾਈ ਲੀਟਰ ਤੱਕ ਪਹੁੰਚ ਜੂ ਨਾ।
ਬਾਈ ਲੀਟਰ ਦੁੱਧ ਦੇਊ।
ਸੋ ਇਸ ਤਰ੍ਹਾਂ ਦੇ ਪਸ਼ੂ ਜੇਕਰ ਖਰੀਦਣਾ ਚਾਹੁੰਦੇ ਹੋ ਤੇ ਮਾਨਸਾ ਮੰਡੀ ਦੇ ਵਿੱਚ ਲਾਜ਼ਮੀ ਪਹੁੰਚਿਆ ਕਰੋ ਜੀ। ਹਰ ਇੱਕ ਪ੍ਰਕਾਰ ਦੇ ਪਸ਼ੂ ਤੁਹਾਨੂੰ ਦੇਖਣ ਨੂੰ ਮਿਲਣਗੇ ਮਾਨਸਾ ਮੰਡੀ ਦੇ ਵਿੱਚ। ਲੈ ਵੀ ਦੋਸਤੋ, ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਇੱਧਰ ਵੀ ਦਿਖਾ ਦਈਏ ਹੈ ਨਾ ਪਸ਼ੂ। ਆਹ ਗਾਂ ਨੂੰ ਕਰ ਲਓ ਚੈੱਕ। ਇਸ ਤਰ੍ਹਾਂ ਦੇ ਪਸ਼ੂ ਜਿਹੜੇ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਕਾਫੀ ਟਾਈਮ ਤੋਂ ਮੰਡੀਆਂ ਲੱਗਣੀਆਂ ਸ਼ੁਰੂ ਹੋਈਆਂ ਨੇ, ਘੱਟੋ ਘੱਟ ਦੋ ਤਿੰਨ ਮਹੀਨਿਆਂ ਦਾ ਰਿਹਾ ਗੈਪ। ਅੱਜ ਆਪਾਂ ਦੁਬਾਰੇ ਫੇਰ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹਾਂ। ਇੱਥੇ ਜਿਸ ਤਰ੍ਹਾਂ ਦੇ ਵੀ ਪਸ਼ੂ ਪਹੁੰਚੇ ਹੋਏ ਨੇ, ਤੁਹਾਨੂੰ ਸਾਰੇ ਹੀ ਕਰਵਾਵਾਂਗੇ ਚੈੱਕ। ਬਾਰਿਸ਼ ਦੀ ਗੱਲ ਕਰੀਏ ਆਪਾਂ, ਇੱਧਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਪਣੇ ਪਿੰਡ ਵਿੱਚ ਵਧੀਆ ਬਾਰਿਸ਼ ਪਈ ਸੀ। ਇਸ ਮੰਡੀ ਦੇ ਵਿੱਚ ਆਪਾਂ ਦੇਖਿਆ ਨਾ ਮੀਂਹ, ਇੱਧਰ ਮਾਨਸਾ ਏਰੀਏ ਦੇ ਵਿੱਚ ਬਹੁਤ ਘੱਟ ਮੀਂਹ ਹੈਗਾ। ਗਰਮੀ ਬਹੁਤ ਜ਼ਿਆਦਾ ਹੈਗੀ, ਦੁਬਾਰੇ ਗਰਮੀ ਹੋ ਗਈ। ਮੀਂਹ ਬੇਸ਼ੱਕ ਪਿਆ ਹੀ ਹੈ, ਪਰ ਇਸ ਸਾਈਡ ਤੇ ਮੀਂਹ ਨਹੀਂ ਪਿਆ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਾਨਸਾ ਮੰਡੀ ਦੀਆਂ ਮੱਝਾਂ ਤੇ ਜਿਸ ਤਰ੍ਹਾਂ ਦੇ ਵੀ ਇੱਥੇ ਪਸ਼ੂ ਪਹੁੰਚੇ ਪਏ ਨੇ। ਜਿੱਥੇ ਕੋਈ ਰੇਟ ਮੁੱਲ ਬਾੜੀ ਹੋ, ਉਹ ਵੀ ਤੁਹਾਨੂੰ ਕਰਵਾਵਾਂਗੇ ਚੈੱਕ। ਫਿਲਹਾਲ ਤੁਸੀਂ ਕਰ ਲਓ ਚੈੱਕ ਜੀ, ਜੋ ਮਾਨਸਾ ਮੰਡੀ ਦੇ ਵਿੱਚ ਪਸ਼ੂ ਪਹੁੰਚੇ ਪਏ ਨੇ ਹਨਾ, ਸਾਰੇ ਹੀ ਤੁਹਾਨੂੰ ਚੈੱਕ ਕਰਵਾ ਰਹੇ ਹਾਂ। ਹਾਂ ਪੁੱਤ, ਕਿਹੜੀ ਮੱਝ ਲੈ ਕੇ ਆਇਆ ਤੂੰ? ਹੈਂ, ਆਹਾ ਕਿਹੜਾ ਪਿੰਡ ਹੈ?
ਜੋਧਪੁਰ ਪਾਖਰ।
ਜੋਧਪੁਰ।
ਪਾਖਰ।
ਜੋਧਪੁਰ ਬੱਕ। ਕੀ ਨਾਂ ਹੈ?
ਅਵੀਆ ਸਿੰਘ।
ਅਭੀ ਜੋਤ ਸਿੰਘ। ਆਹ ਮੱਝ ਲੈ ਕੇ ਆਏ ਫਿਰ ਹੈਂ। ਲੈ ਵੀ ਅਭੀ ਜੋਤ ਦੀ ਮੱਝ ਕਰਵਾਉਣੇ ਚੈੱਕ ਤੁਹਾਨੂੰ। ਤੋਰਾ ਤੂਰਾ ਇੱਕ ਵਾਰੀ ਕਰ ਲਓ ਚੈੱਕ ਨਾ, ਖਾਣ ਲੇਵੇ ਤੇ ਮਾਰ ਲਓ ਨਜ਼ਰ। ਬਾਕੀ ਆਪਾਂ ਬਾਈਆਂ ਨਾਲ ਵੀ ਕਰਾਂਗੇ ਗੱਲਬਾਤ। ਆਜੋ ਜੀ ਆਜੋ, ਮੋੜ ਲਿਓ ਹਨਾ। ਤੇ ਇੱਕ ਵਾਰੀ ਤੁਸੀਂ ਚਾਰ ਸਪੇਰਿਓਂ ਮੱਝ ਤੇ ਨਜ਼ਰ ਮਾਰ ਲਓ, ਸਿੰਗ ਮੂੰਹ ਮੱਥਾ ਸਾਰਾ ਚੈੱਕ ਕਰ ਲਓ। ਜਿਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ ਚੱਡੇ ਚੁੱਡੇ ਤੇ, ਥਣ ਲੇਵੇ ਤੇ, ਪਿੱਠ ਪੁੜੇ ਤੇ ਤੁਸੀਂ ਨਿਗਾਹ ਮਾਰ ਲਓ, ਕਰ ਲਓ ਚੈੱਕ। ਤੇ ਤੁਹਾਨੂੰ ਚਾਰ ਸਪੇਰਿਓਂ ਦਿਖਾ ਦਿੰਦੇ ਆ। ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਅੱਠ ਦਿਨ ਹੋ ਗਏ।
ਅੱਠ ਦਿਨ। ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਆ ਬਾਈ?
ਦੁੱਧ ਹੈਗਾ ਜੀ ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ। ਕੀ ਆ ਬੱਚਾ ਮਗਰ?
ਮਾਂਗਰ ਕੱਟਾ ਜੀ।
ਕੱਟਾ।
ਹਾਂਜੀ।
ਕੀ ਡਿਮਾਂਡ ਰੱਖਦੀ ਫਿਰ ਆਪਾਂ ਦੀ?
ਇਹਦੀ ਇੱਕ ਤੀਹ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਤੀਹ, ਹਾਂਜੀ।
ਬਾਕੀ ਹੋ ਜੂ ਮਾਨਤਾਨ?
ਮਾਨਤਾਨ ਹੋ ਜੂ।
ਮਾਨਤਾਨ ਹੋ ਜੂਗਾ ਜੀ ਮੌਕੇ ਤੇ। ਮਾਨਸਾ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਪਸ਼ੂ ਆਏ ਨੇ ਹਨਾ, ਤੁਹਾਨੂੰ ਸਾਰੇ ਹੀ ਚੈੱਕ ਕਰਵਾ ਰਹੇ ਹਾਂ, ਦੇਖ ਲਓ।
ਤੇ ਇਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ ਮਾਨਸਾ ਮੰਡੀ ਦੇ ਵਿੱਚ। ਤੇ ਹੌਲੀ ਹੌਲੀ ਤੁਹਾਨੂੰ ਸਾਰੇ ਇਹ ਇਕੱਲੇ ਇਕੱਲੇ ਪਸ਼ੂ ਕਰਵਾਵਾਂਗੇ ਚੈੱਕ। ਆ ਵੀ ਮੱਝ ਤੇ ਮਾਰ ਲਓ ਨਜ਼ਰ, ਵਧੀਆ ਕੁੰਡੇ ਸਿੰਗਾਂ ਦੀ ਮੱਝ ਹੈ ਵੀ। ਤੇ ਇਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ ਜੀ ਮਾਨਸਾ ਮੰਡੀ ਦੇ ਵਿੱਚ। ਦੇਖੀ ਭਰਾ, ਤੇ ਬੂਰੀ ਕੱਟੀ ਹੈ ਨਾ, ਮੇਰੇ ਖਿਆਲ ਦੇ ਵਿੱਚ ਐਸੇ ਮੱਝ ਦੀ ਇਹ ਆਪਣੀ ਜੀ ਮੱਝ।
ਉਹ ਬਾਈਆਂ ਦੀ, ਉਹ ਬਾਈਆਂ ਦੀ।
ਅੱਛਾ, ਤੇ ਬੂਰੇ ਰੰਗ ਦੀ ਕੱਟੀ, ਤੇ ਇਹ ਤੁਹਾਨੂੰ ਸਾਰੀ ਹੀ ਕਰਵਾਵਾਂਗੇ ਚੈੱਕ। ਆ ਵੀ ਤੁਸੀਂ ਇੱਧਰ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਜੀ। ਸਾਰੇ ਹੀ ਤੁਹਾਨੂੰ ਕਰਵਾ ਰਹੇ ਹਾਂ ਚੈੱਕ। ਲੈ ਵੀ ਜਿਹੜੇ ਬਾਈ ਗਾਂਆਂ ਲੈਣ ਦੇ ਸ਼ੌਕੀਨ ਨੇ ਹਨਾ, ਗਾਂਆਂ ਵੀ ਪਹੁੰਚਦੀਆਂ ਨੇ ਮਾਨਸਾ ਮੰਡੀ ਦੇ ਵਿੱਚ, ਉਹ ਵੀ ਤੁਸੀਂ ਕਰ ਲਓ ਚੈੱਕ। ਆਹ ਗਾਂ ਤੁਸੀਂ ਦੇਖ ਸਕਦੇ ਹੋ, ਵਧੀਆ ਸੋਹਣੀ ਸੁਨੱਖੀ ਗਾਂ, ਇਹ ਵੀ ਮਾਨਸਾ ਮੰਡੀ ਦੇ ਵਿੱਚ ਪਹੁੰਚੀ ਵੀ ਆ। ਥਣ ਲੇਵੇ ਤੇ ਤੁਸੀਂ ਇਹਦੇ ਵੀ ਮਾਰ ਲਓ ਨਜ਼ਰ। ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਦੇ ਵਿੱਚ ਜਿਹੜੇ ਪਹੁੰਚਦੇ ਨੇ। ਤੇ ਬਾਕੀ ਤੁਹਾਨੂੰ ਇੱਕ ਇੱਧਰ ਹੋਰ ਮੱਝ ਖੜੀ ਆ, ਉਹ ਵੀ ਕਰਵਾਉਂਦੇ ਆ ਚੈੱਕ। ਆ ਵੀ ਤੁਸੀਂ ਚੈੱਕ ਕਰ ਲਓ ਮੱਝ ਨੂੰ ਹਨਾ, ਥਣ ਲੇਵੇ ਤੇ ਇਹਦੇ ਤੇ ਵੀ ਮਾਰ ਲਓ ਨਜ਼ਰ।
ਤੋਰ ਕੇ ਦਿਖਾ ਨਾ।
ਨੀਲੀ ਰਾਵੀ ਦੀ ਮੱਝ, ਹਾਂਜੀ। ਤੇ ਆਪਣੇ ਹੈ ਆਹ ਮੱਝ ਵੀ ਕਰੋ ਜੀ ਚੈੱਕ ਹਨਾ, ਮੂੰਹ ਮੱਥਾ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਹਾਂ ਵੀ ਬੱਚੀ, ਤੇਰੀ ਆ ਮੱਝ ਇਹ ਹੈ?
ਹਾਂਜੀ, ਸਾਡੀ ਆ, ਸਾਡੀ ਆ।
ਕਿਹੜੇ ਪਿੰਡੋਂ?
ਮਾਨ ਬੀਬੜੀਆਂ ਦੀ।
ਮਾਨ ਬੀਬੜੀਆਂ ਹੈ।
ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਛੇ ਮਹੀਨੇ।
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ। ਹਾਂਜੀ।
ਅੱਛਾ, ਹੁਣ ਦੁੱਧ ਬਾਅਦ ਦਸ ਕਿਲੋ।
ਦੁੱਧ ਦਸ ਕਿਲੋ ਹੈ।
ਕੀ ਡਿਮਾਂਡ ਰੱਖਦੀ ਬਾਈ ਇਹਦੀ?
ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਈਆ ਹੈ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮੂੰਹ ਮੱਥਾ ਇੱਕ ਵਾਰੀ ਤੁਸੀਂ ਚੈੱਕ ਜ਼ਰੂਰ ਕਰ ਲਓ। ਵਧੀਆ ਕੂਲੇ ਪਿੰਡੇ ਦੀ ਝੋਟੀ ਹੈ। ਕਿੰਨੇ ਸੂਏ ਭਰਾ? ਤੀਜੇ ਸੂਏ ਦੀ ਝੋਟੀ ਹੈ ਜੀ।
ਦੋ ਕੁ ਮਹੀਨੇ ਦੀ ਕੱਢਣਾ ਇਹ।
ਦੋ, ਅੱਛਾ, ਦੋ ਮਹੀਨੇ ਦੀ ਗੱਭਣਾ।
ਤਾਂ ਨਹੀਂ ਆਉਂਦੀ ਬੜੀ ਘੱਟ ਆ ਥੋੜੇ ਦਿਨ। ਹਾਂ, ਦੋ ਤੋਂ ਮੰਗ ਘੱਟ ਨਹੀਂ
ਤੇ ਆਹਾ ਇਹਦੇ ਮਗਰ ਕੱਟੀ ਹੈ ਨਾ, ਮਗਰ ਹੈ ਕੱਟੀ ਨੀਲੀ ਰਾਵੀ ਦੀ, ਵਧੀਆ ਸੋਹਣੀ ਸੁਨੱਖੀ ਮੱਝ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੇ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਮਾਨਸਾ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਜੀ। ਤੇ ਸੰਪਰਕ ਨੰਬਰ ਵੀ ਦੇ ਕੋਈ ਤੁਹਾਡਾ।
ਚੁਰਾਨਵੇਂ ਛੇ ਪਚਵੰਜਾ ਜੀ, ਬਹੱਤਰ ਤਿੰਨ ਇਕਹੱਤਰ।
ਹੂੰ ਇਹ ਆ ਬਾਈਆਂ ਦਾ ਨੰਬਰ ਹੈ ਨਾ, ਕਰ ਲਿਓ ਜੀ ਕੰਟੈਕਟ ਜੇਕਰ ਇਸ ਤਰ੍ਹਾਂ ਦੇ।
ਯਾਰ ਵਿੱਚ ਆ ਗਿਆ, ਆ ਕੇ ਤੁਸੀਂ ਓਏ ਆ ਜੁੜੀ ਫਿਰਦੀ ਆ।
ਹਾਂ ਹਾਂ ਤੇ ਇਹ ਲੈ ਕੇ ਆਏ ਨੇ ਬੱਚੀ ਇਸ ਮੱਝ ਨੂੰ ਮਾਨਸਾ ਮੰਡੀ ਦੇ ਵਿੱਚ, ਤੇ ਕਾਫੀ ਟਾਈਮ ਤੋਂ ਬਾਅਦ ਮੱਝਾਂ ਪਹੁੰਚਣ ਲੱਗੀਆਂ ਨੇ ਇੱਥੇ। ਸੋ ਸਾਰੇ ਪਹੁੰਚਿਆ ਕਰੋ ਜੀ ਵੱਧ ਚੜ੍ਹ ਕੇ ਮਾਨਸਾ ਮੰਡੀ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।